ਦੀ ਬਾਣੀ 'ਚ ਸ਼ਬਦ ਆ ਗਿਆ, ਗੁਰੂ ਗਰੀਬ ਨਵਾਜ ਕਹਿੰਦੇ ਸੁਣ ਵੱਡਾ ਆਖੈ ਸਭ ਕੋਏ। ਸੁਣਿਆ ਲੋਕਾਂ ਤੋਂ, ਕਈਆਂ ਨੇ ਕਹਿਤਾ ਜੀ ਰੱਬ ਬੜਾ ਵੱਡਾ ਹੈ, ਰੱਬ ਬੜਾ ਵੱਡਾ ਹੈ। ਕੇਵਡ ਵੱਡਾ, ਕੁਐਸਚਨ ਮਾਰਕ, ਕਿੰਨਾ ਕੁ ਵੱਡਾ ਹੈ? ਕਹਿਤਾ ਰੱਬ ਬੜਾ ਵੱਡਾ ਹੈ, ਕਿੰਨਾ ਕੁ ਵੱਡਾ ਹੈ? ਕੇਵਡ ਵੱਡਾ ਡੀਠਾ ਹੋਏ। ਇਹ ਤਾਂ ਜਿਨ੍ਹਾਂ ਨੇ ਉਹਨੂੰ ਦੇਖਿਆ ਜਾਣਿਆ ਉਹਨਾਂ ਨੂੰ ਪਤਾ ਹੈ। ਤੇ ਫਿਰ ਜਿਨ੍ਹਾਂ ਨੇ ਜਾਣ ਲਿਆ ਉਹ ਕੀ ਕਹਿੰਦੇ ਨੇ? ਕੀਮਤ ਪਾਏ ਨਾ ਕਹਿਆ ਜਾਏ। ਮੇਰੇ ਤੋਂ ਨਾ ਕੀਮਤ ਪੈਂਦੀ ਹੈ, ਨਾ ਮੈਂ ਕਹਿ ਸਕਦਾ ਕੋਈ ਕਿੱਡਾ ਕੁ ਬੇਅੰਤ ਹੈ। ਦੂਜੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ ਜਿਨ੍ਹਾਂ ਨੇ ਜਾਣ ਲਿਆ ਨਾ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਪਾਣੀ ਦੇ ਵਿੱਚ ਨਮਕ ਘੋਲ ਦੋ, ਖੰਡ ਘੋਲ ਦੋ, ਤਾਂ ਵਿੱਚ ਸਮਾ ਗਈ, ਉਹਦਾ ਰੂਪ ਬਣ ਗਿਆ। ਹੁਣ ਉਹਨੂੰ ਪੁੱਛੋ ਪਾਣੀ ਕੈਸਾ, ਉਹ ਤਾਂ ਉਹਦਾ ਰੂਪ ਬਣ ਗਈ, ਉਹ ਕੀ ਦੱਸੇਗੀ? ਜੇ ਵੱਖਰੀ ਹੋਏਗੀ ਤਾਂ ਦੱਸੇਗੀ ਨਾ, ਵੱਖਰੀ ਹੈ ਹੀ ਨਹੀਂ, ਕਿੱਦਾਂ ਦੱਸੇ? ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵੜ ਚੀਰਾ। ਰਹਾਓ। ਸਭ ਸੁਰਤੀ ਮਿਲ ਸੁਰਤ ਕਮਾਈ। ਸੁਰਤੇ ਬਹੁਤ ਵੱਡੇ ਨੇ ਜਿਨ੍ਹਾਂ ਦੀ ਸੁਰਤ ਕਾਇਮ ਆ। ਵੱਡੇ ਵੱਡੇ ਜੋਗੀ, ਨਾਥ, ਸਿੱਧ, ਤਪਸਵੀ, ਸਾਧੂ, ਸੰਤ, ਮਹਾਤਮਾ, ਬ੍ਰਹਮ ਗਿਆਨੀ ਸਾਰੇ ਮਿਲ ਕੇ ਸੁਰਤ ਜੋੜ ਕੇ ਵੀ ਜੇ ਕੋਸ਼ਿਸ਼ ਕਰਨ ਵੀ ਆਪਾਂ ਉਹਦਾ ਅੰਤ ਲੱਭ ਲਈਏ ਕੋਈ। ਸਭ ਕੀਮਤ ਮਿਲ ਕੀਮਤ ਪਾਈ। ਦੁਨੀਆ ਦੀਆਂ ਕੀਮਤੀ ਤੋਂ ਕੀਮਤੀ ਚੀਜ਼ਾਂ ਇਕੱਠੀਆਂ ਕਰਕੇ ਕੀਮਤ ਲੱਭਣ ਦਾ ਯਤਨ ਕਰ ਲਈਏ। ਗਿਆਨੀ ਧਿਆਨੀ ਗੁਰ ਗੁਰਹਾਈ। ਬੜੇ ਗਿਆਨੀ ਇਕੱਠੇ ਹੋ ਜਾਣ, ਧਿਆਨ ਲਾਉਣ ਵਾਲੇ ਇਕੱਠੇ ਹੋ ਜਾਣ, ਬੜੇ ਵੱਡੇ ਗੁਰੂ ਕਹਾਉਣ ਵਾਲੇ ਇਕੱਠੇ ਹੋ ਜਾਣ, ਇਹ ਸਾਰੇ ਮਿਲ ਕੇ ਜੇ ਇਕੱਠੇ ਹੋ ਕੇ ਵੀ ਕੁਝ ਨਿਚੋੜ ਕੱਢ ਕੇ ਦੇਣ ਆਪਣੇ ਸਾਹਮਣੇ, ਗਰੀਬ ਨਵਾਜ ਫਰਮਾਉਂਦੇ ਨੇ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਰੱਬ ਜੀ ਤੂੰ ਐਡੀ ਤਾਕਤ ਹੈ, ਇਹ ਸਾਰੇ ਮਿਲ ਕੇ ਵੀ ਜਿੰਨਾ ਕੁਝ ਕਹਿਣਗੇ ਨਾ ਉਹ ਤਿਲ ਜਿੰਨਾ ਵੀ ਨਹੀਂ ਹੈ ਤੇਰੀ ਵਡਿਆਈ ਅੱਗੇ। ਇੱਕ ਬੰਦੇ ਦੀ ਅਕਲ ਤਾਂ ਦੇਖੋ ਕਿੰਨੀ ਪਿੱਛੇ ਰਹਿ ਗਈ ਨਾ। ਕਲੈਕਟਿਵਲੀ ਜੇ ਸਾਰੇ ਕੰਮ ਕਰਨ ਉਸ ਚੀਜ਼ ਦੇ ਉੱਪਰ, ਤਦੋਂ ਵੀ ਇੱਕ ਤਿਲ ਜਿੰਨਾ ਵੀ ਇਹ ਕੰਮ ਨਹੀਂ ਕਰ ਸਕਦੇ ਹਨ, ਇਹਨਾਂ ਦੀ ਕੋਈ ਆਊਟਪੁੱਟ ਤਿਲ ਜਿੰਨੀ ਨਹੀਂ ਹੋਏਗੀ। ਐਡਾ ਬੇਅੰਤ ਹੈ। ਜਿਨ੍ਹਾਂ ਨੇ ਦੇਖਿਆ, ਜਿਨ੍ਹਾਂ ਨੇ ਜਾਣਿਆ, ਉਹਨਾਂ ਦੇ ਬਚਨ ਨੇ। ਕਹਿੰਦੇ ਜੇ ਵਾਕਈ ਉਹਨੂੰ ਜਿਨ੍ਹਾਂ ਨੇ ਮੰਨਣਾ ਤੇ ਜਾਣਨਾ, ਉਹ ਤੇ ਇੱਥੋਂ ਤੱਕ ਕਹਿ ਦਿੰਦੇ ਹਨ, ਜਦੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੱਸਦੇ ਨੇ, ਕਹਿੰਦੇ ਬੰਦਿਆ ਕਿਤੇ ਤੂੰ ਮਾਣ ਕਰ ਲੈ, ਮੈਂ ਬੜਾ ਜਪਿਆ।